ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਹ ਲਓ ਜੀ, ਜਿਹੜੇ ਪਤੰਗ ਚੜਾਉਂਦੇ ਨੇ, ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਡੋਰਾਂ ਰਸਤੇ ਦੇ ਉੱਤੇ ਪਈਆਂ ਨੇ। ਆਪਾਂ ਪੱਠੇ ਵੱਢਣ ਵਾਸਤੇ ਆ ਰਹੇ ਸੀਗੇ, ਇਹ ਆਪਣੀ ਰੇਹੜੀ ਦੇ ਵਿੱਚ ਡੋਰ ਫਸ ਗਈ, ਦੇਖ ਸਕਦੇ ਹੋ। ਜੇਕਰ ਕੋਈ ਬੰਦਾ ਮੋਟਰਸਾਈਕਲ ਤੇ ਹੁੰਦਾ ਤਾਂ ਅੱਜ ਕੋਈ ਨਾ ਕੋਈ ਨੁਕਸਾਨ ਹੋ ਜਾਣਾ ਸੀਗਾ। ਤੇ ਇਹ ਜਿਹੜੀ ਡੋਰ ਹੈ, ਇਹ ਜੇਕਰ ਇੱਦਾਂ ਹੀ ਪਈ ਰਹੀ ਤਾਂ ਜਾਨਵਰਾਂ ਦਾ ਵੀ ਨੁਕਸਾਨ ਕਰੂਗੀ। ਇਹ ਜਾਨਵਰਾਂ ਦੇ ਪੈਰਾਂ 'ਚ ਫਸੂਗੀ ਜਾਂ ਕਿਸੇ ਇਨਸਾਨ ਦੇ ਤੁਰਦੇ ਦੇ ਪੈਰਾਂ ਦੇ ਵਿੱਚ ਵੀ ਫਸ ਸਕਦੀ ਹੈ। ਤੁਸੀਂ ਦੇਖ ਸਕਦੇ ਹੋ, ਆਪਾਂ ਪੱਠੇ ਵੱਢਣ ਆਏ ਸੀਗੇ, ਇਹ ਰੇਹੜੀ ਦੇ ਵਿੱਚ ਡੋਰ ਫਸ ਗਈ। ਆਹ ਦੇਖੋ, ਜੇਕਰ ਕੋਈ ਮੋਟਰਸਾਈਕਲ ਤੇ ਹੁੰਦਾ ਤਾਂ ਨੁਕਸਾਨ ਬਹੁਤ ਹੋ ਜਾਣਾ ਸੀਗਾ। ਇਹ ਕਿਸੇ ਨੇ, ਆਹ ਦੇਖੋ, ਕਿਸੇ ਨੇ ਵੱਢ ਕੇ ਸਾਰੀ ਡੋਰ ਉਰੇ ਇਕੱਠੀ ਕਰਕੇ ਉਰੇ ਗੇਰ ਗਿਆ ਜਾਂ ਕਿਸੇ ਪਤੰਗ ਨਾਲੋਂ ਟੁੱਟ ਕੇ ਆਈ ਹੋਊਗੀ ਇਹ। ਪਰ ਟੁੱਟ ਕੇ ਤਾਂ ਨਹੀਂ ਆਈ, ਜਿਸ ਹਿਸਾਬ ਨਾਲ ਇਹ ਡੋਰ ਪਈ ਹੈ, ਇਹ ਕਿਸੇ ਨੇ ਇਕੱਠੀ ਕਰਕੇ ਉਰੇ ਗੇਰੀ ਹੋਈ ਹੈ। ਅਪੀਲ ਕਰਦਾ ਕਿ ਇੱਦਾਂ ਦੀਆਂ ਹਰਕਤਾਂ ਨਾ ਕਰੇ ਕਰੋ। ਆਹ ਦੇਖੋ, ਕਿਉਂਕਿ ਕਿਸੇ ਦਾ ਨੁਕਸਾਨ ਬਹੁਤ ਬੜਾ ਹੋ ਜਾਂਦਾ ਇਹ ਚੀਜ਼ਾਂ ਦੇ ਨਾਲ। ਤੇ ਆਪਾਂ ਇਹ ਜਿਹੜੀ ਡੋਰ ਆ, ਇਹਨੂੰ ਇਕੱਠੀ ਕਰਕੇ ਚੰਗੀ ਤਰ੍ਹਾਂ ਇਹਨੂੰ ਕਿਸੇ ਟੋਏ ਦੇ ਵਿੱਚ ਸੁੱਟ ਦੇਣਾ ਜੀ, ਆਪਾਂ ਨੇ ਦੱਬ ਦੇਣਾ, ਤਾਂ ਕਿ ਕਿਸੇ ਜਾਨਵਰ ਦੇ ਪੈਰਾਂ 'ਚ ਨਾ ਫਸੇ, ਕਿਸੇ ਦਾ ਨੁਕਸਾਨ ਨਾ ਹੋਵੇ। ਆਹ ਦੇਖੋ ਕਿੰਨੀ ਡੋਰ ਆ ਇਹ, ਜਾਂ ਤਾਂ ਕਿਸੇ ਪਤੰਗ ਨਾਲੋਂ ਟੁੱਟ ਕੇ ਆਈ ਹੋਈ ਹੈ, ਪਰ ਪਤੰਗ ਨਾਲੋਂ ਜੇ ਟੁੱਟ ਕੇ ਆਈ ਹੁੰਦੀ ਤਾਂ ਇਸ ਤਰ੍ਹਾਂ ਗੁੱਛਾ ਨਾ ਬਣਿਆ ਹੁੰਦਾ ਇਹਦਾ। ਆਹ ਦੇਖੋ ਜੀ, ਇਹ ਕਿੰਨੀ ਡੋਰ ਹੈ। ਤੇ ਆਪਾਂ ਇਹਨੂੰ ਟੋਆ ਪੱਟ ਕੇ ਦੱਬ ਦੇਣਾ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਜੇਕਰ ਤੁਹਾਨੂੰ ਇੱਦਾਂ ਰਸਤੇ ਦੇ ਵਿੱਚ ਕੋਈ ਵੀ ਡੋਰ ਪਈ ਮਿਲੇ ਤਾਂ ਉਹਨੂੰ ਇਕੱਠੀ ਕਰਕੇ ਟੋਏ ਦੇ ਵਿੱਚ ਦੱਬ ਦਿਓ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋ ਜਾਵੇ। ਆਹ ਤੁਸੀਂ ਦੇਖ ਸਕਦੇ ਹੋ, ਇੰਨੀ ਡੋਰ ਆਪਾਂ ਇਕੱਠੀ ਕਰੀ ਹੈ ਜੀ। ਥੋੜ੍ਹੀ ਜਿਹੀ ਆਪਾਂ ਦੂਰ ਹੋਰ ਆਏ ਸੀਗੇ ਤੇ ਇੱਕ ਆਹ ਡੋਰ ਮਿਲੀ ਆਪਾਂ ਨੂੰ। ਆਹ ਦੇਖੋ ਕਿਸ ਤਰ੍ਹਾਂ ਡੋਰਾਂ ਇਕੱਠੀਆਂ ਕਰਕੇ ਗੇਰੀਆਂ ਹੋਈਆਂ ਨੇ। ਆਹ ਦੇਖੋ, ਨਾਲੇ ਆਪਾਂ ਅਕਸਰ ਟੀਵੀਆਂ ਦੇ ਵਿੱਚ, ਮੋਬਾਈਲਾਂ ਦੇ ਵਿੱਚ ਦੇਖਦੇ ਹਾਂ ਇਹ ਡੋਰਾਂ ਨੇ ਜਿਹੜੀਆਂ ਬਹੁਤ ਨੁਕਸਾਨ ਕਰਦੀਆਂ ਨੇ। ਤੇ ਆਪਾਂ ਹੁਣ ਇਹਨਾਂ ਨੂੰ ਕਹੀ ਲੈ ਕੇ ਟੋਆ ਪੱਟ ਕੇ ਦੱਬ ਦੇਣਾ ਜੀ, ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋ ਜਾਵੇ। ਆਹ ਲਓ ਜੀ, ਇੱਥੇ ਆਪਾਂ ਟੋਆ ਪੱਟਾਂਗੇ। ਟੋਆ ਪੱਟ ਕੇ ਇਹਦੇ ਵਿੱਚ ਆਪਾਂ ਦੱਬ ਦੇਣੀ ਹੈ ਜੀ ਡੋਰ ਇਹ। ਆਹ ਟੋਆ ਪੱਟਿਆ ਜੀ ਆਪਾਂ ਨੇ, ਆਪਾਂ ਇਹਦੇ ਵਿੱਚ ਰੱਖਤੀ ਇਹ, ਤੇ ਹੁਣ ਇਹਨੂੰ ਚੰਗੀ ਤਰ੍ਹਾਂ ਮਿੱਟੀ ਦੇ ਨਾਲ ਆਪਾਂ ਦੱਬ ਦੇਣਾ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਟੋਆ ਪੱਟ ਕੇ ਡੋਰ ਇਹਦੇ ਥੱਲੇ ਦੱਬਤੀ, ਕਿਉਂਕਿ ਜੇਕਰ ਆਪਾਂ ਵੀ ਅਣਦੇਖਾ ਕਰ ਦਿੰਦੇ ਇਸ ਚੀਜ਼ ਨੂੰ, ਤਾਂ ਇਹਨੇ ਕਿਸੇ ਨਾ ਕਿਸੇ ਦਾ ਨੁਕਸਾਨ ਜ਼ਰੂਰ ਕਰਨਾ ਸੀਗਾ। ਇਸ ਕਰਕੇ ਆਪਾਂ ਇਕੱਠੀ ਕਰਕੇ ਟੋਆ ਪੱਟ ਕੇ ਦੱਬਤੀ। ਜੇਕਰ ਸਾਡਾ ਕਰਿਆ ਹੋਇਆ ਕੰਮ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ ਸਾਰਿਆਂ ਦਾ।